ਆਹ ਦੇਖੋ, ਸਵੇਰੇ ਸਵੇਰੇ ਨਾ ਜਦੋਂ ਮੈਂ ਆਈ ਸੀ ਹੁਣ ਤੋਂ 15 ਮਿੰਟ ਪਹਿਲਾਂ, ਸਾਡੇ ਇੱਧਰ ਆਹ ਪਲਾਟ ਹੈ, ਇਹਨਾਂ ਨੇ ਵੱਧ ਤੋਂ ਵੱਧ ਦਰਖਤ ਘਰ ਦੇ ਵਿੱਚ ਲਗਾਏ ਹੋਏ ਨੇ। ਤੇ ਆਹ ਦੇਖੋ, ਇੱਥੇ ਤਾਂ ਪਾਣੀ ਦਾ ਸਾਧਨ ਵੀ ਨਹੀਂ। ਆਹ ਦੇਖੋ ਜੀ, ਸਟ੍ਰਾਬੇਰੀ ਦਾ ਬੂਟਾ ਵੀ ਬਹੁਤ ਸੋਹਣਾ ਹੋ ਗਿਆ, ਮਲਚਿੰਗ ਇਹ ਤੇ ਕਰਤੀ ਸੀ। ਲਓ ਗਾਇਸ, ਟਮਾਟਰ ਤੋੜ ਲਏ। ਸਤਿ ਸ਼੍ਰੀ ਅਕਾਲ ਜੀ। ਹੋਲੀ ਦੀਆਂ ਲੱਖ ਲੱਖ ਵਧਾਈਆਂ ਤੁਹਾਨੂੰ, ਹੋਲੇ ਮਹੱਲੇ ਦੀਆਂ, ਤੇ ਵਾਹਿਗੁਰੂ ਰਾਜੀ ਖੁਸ਼ੀ ਰੱਖਣ। ਔਰ ਅੱਜ 14 ਮਾਰਚ ਦਿਨ ਸ਼ੁੱਕਰਵਾਰ ਹੋ ਗਿਆ ਤੇ ਮੈਂ ਸਵੇਰ ਸਵੇਰ ਚਾਹ ਪਾਣੀ ਪੀ ਕੇ ਆਈ ਸੀ morning walk ਤੇ ਸੈਰ ਕਰਦੇ ਕਰਦੇ ਜੀ ਮਨ 'ਚ ਇੱਕ ਖਿਆਲ ਆਇਆ, ਹੋਲਾ ਮਹੱਲਾ ਹੋਲੀ ਆਪਣੇ ਲਈ ਬਣੀ ਆ, ਤਾਂ ਜਾਨਵਰਾਂ ਨੂੰ ਕਿਰਪਾ ਕਰਕੇ ਜਿਹੜੇ ਭੈਣ ਭਾਈ ਮੇਰੀ ਗੱਲ ਨਾਲ ਸਹਿਮਤ ਨੇ, ਉਹ ਜਾਨਵਰਾਂ ਨੂੰ ਰੰਗ ਨਾ ਲਗਾਉਣ, ਕਿਉਂਕਿ ਇਨਸਾਨ ਨੂੰ ਰੰਗ ਲੱਗਦਾ ਉਹ ਤਾਂ ਧੋ ਲੈਂਦਾ ਹੈ, ਔਰ ਜਾਨਵਰਾਂ ਨੂੰ ਰੰਗ ਲੱਗਦਾ, ਉਹਨਾਂ ਦੇ ਤਾਂ ਪੀਣ ਲਈ ਪਾਣੀ ਨਹੀਂ ਬਚਿਆ, ਔਰ ਨਹਾਉਣ ਧੋਣ ਜਾਂ ਕੋਈ ਉਹਨਾਂ ਨੂੰ ਨਵਾਵੇ ਹਨਾ, ਇਹ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਕਿਰਪਾ ਕਰਕੇ ਜੀ ਤੁਹਾਡੇ ਆਸ-ਪਾਸ ਕੋਈ ਜਾਨਵਰਾਂ ਦੇ ਰੰਗ ਲਗਾਉਂਦਾ ਤਾਂ ਜ਼ਰੂਰ ਇਸ ਗੱਲ ਨੂੰ ਪਿਆਰ ਨਾਲ ਸੰਭਾਲੋ ਔਰ ਡੀਲ ਕਰੋ ਔਰ ਉਹ ਇਨਸਾਨਾਂ ਨੂੰ ਸਮਝਾਓ ਹਨਾ ਕਿ ਇਹਨਾਂ ਨੂੰ ਬੇਜ਼ੁਬਾਨਾਂ ਨੂੰ ਪਰੇਸ਼ਾਨ ਨਾ ਕਰੋ। ਚਲੋ ਆਪਾਂ ਕਰਦੇ ਹਾਂ ਦਿਨ ਦੀ ਸ਼ੁਰੂਆਤ। ਆਹ ਦੇਖੋ, ਸਵੇਰੇ ਸਵੇਰੇ ਨਾ ਜਦੋਂ ਮੈਂ ਆਈ ਸੀ ਹੁਣ ਤੋਂ 15 ਮਿੰਟ ਪਹਿਲਾਂ, ਤਾਂ ਸੂਰਜ ਦੇਵਤਾ ਉਹ ਘਰਾਂ ਦੇ ਮਗਰ ਸੀ ਤੇ ਹੁਣ ਸੂਰਜ ਦੇਵਤਾ ਆ ਗਏ ਔਰ ਆਲੇ ਦੁਆਲੇ ਆ ਰਹੀ ਨੇ ਪੰਛੀਆਂ ਦੀਆਂ ਪਿਆਰੀਆਂ ਪਿਆਰੀਆਂ ਆਵਾਜ਼ਾਂ। ਤੇ ਮੈਂ ਇੱਥੇ ਸਰਦੀਆਂ 'ਚ ਹਟ ਗਈ ਸੀ ਇੱਧਰ ਸਵੇਰ ਦੀ ਸੈਰ ਕਰਨ, ਹੁਣ ਮੈਂ ਦੁਬਾਰਾ ਫੇਰ ਸਵੇਰ ਦੀ ਸੈਰ ਸ਼ੁਰੂ ਕੀਤੀ ਆ। ਸਾਡੇ ਇੱਧਰ ਆਹ ਪਲਾਟ ਹੈ, ਇਹਨਾਂ ਨੇ ਵੱਧ ਤੋਂ ਵੱਧ ਦਰਖਤ ਘਰ ਦੇ ਵਿੱਚ ਲਗਾਏ ਹੋਏ ਨੇ। ਆਹ ਵੀ ਪਲਾਟ ਹੈ, ਇਹਨਾਂ ਨੇ ਵੀ ਹਜੇ ਅੱਧਾ ਪੋਰਸ਼ਨ ਛੱਡਿਆ ਹੈ, ਉਧਰ ਕੁਛ ਨਹੀਂ ਲਗਾਇਆ, ਜਿਹੜਾ ਅੱਧਾ ਪੋਰਸ਼ਨ ਉਧਰ ਇਹ ਦਰਖਤ ਲਗਾਉਂਦੇ ਨੇ, ਰੋਜ਼ ਦੂਏ ਤੀਏ ਦਿਨ ਪਾਣੀ ਪਾਉਣ ਆਉਂਦੇ ਨੇ। ਇਸੇ ਤਰ੍ਹਾਂ ਨਵੀਂ ਕੋਠੀ ਪਈ ਆ, ਇਹਨਾਂ ਨੇ ਅੱਧੀ ਕੋਠੀ ਬਣਾਈ ਔਰ ਅੱਧੀ 'ਚ ਦਰਖਤ ਲਗਾਇਆ। ਜਿਨ੍ਹਾਂ ਨੇ ਕੁਦਰਤ ਬਾਰੇ ਸੋਚਣਾ ਹਨਾ, ਤੇ ਰੁੱਖ ਲਗਾਉਣ ਲਈ ਆਹ ਮੌਸਮ ਸਭ ਤੋਂ ਵਧੀਆ ਹੈ ਜੀ। ਤੇ ਫਰਵਰੀ, ਮਾਰਚ, ਅਪ੍ਰੈਲ ਇਹ ਸੀਜ਼ਨ ਬਹੁਤ ਵਧੀਆ ਹੈ, ਕਿਉਂਕਿ ਗਰਮੀ ਦਾ ਟੈਂਪਰੇਚਰ ਇਸ ਵਾਰ ਕਹਿੰਦੇ 60 ਡਿਗਰੀ ਤੱਕ ਜਾਣਾ ਹਨਾ। ਤੇ ਉਹ ਛੋਟੀ ਜਿਹੀ ਚਿੜੀ ਦਿਖੀ ਸੀ ਮੈਨੂੰ, ਪਤਾ ਨਹੀਂ ਕਿੱਧਰ ਚਲੀ ਗਈ। ਉਹ ਚਿੜੀਆਂ ਬਹੁਤ ਘੱਟ ਦਿਖਦੀਆਂ ਨੇ ਜਿਹੜੇ ਕੱਚਿਆਂ ਘਰਾਂ 'ਚ ਰਹਿੰਦੀਆਂ ਸੀ। ਇੱਥੇ ਇੱਕ ਬੈਠੀ ਸੀ ਤਾਰ ਤੇ, ਮੈਂ ਕਿਹਾ ਆ ਜਾ ਭੈਣੇ ਤੈਨੂੰ ਕੈਪਚਰ ਕਰਾਂ। ਚਲੋ ਹੁਣ 10-15 ਮਿੰਟ ਮੈਂ ਸੈਰ ਕਰਾਂ, ਉਸ ਤੋਂ ਬਾਅਦ ਮਿਲਦੇ ਹਾਂ। ਸੈਰ ਕਰਦੇ ਕਰਦੇ ਮੇਰੀ ਨਜ਼ਰ ਆ ਬੂਟੇ ਤੇ ਪਈ, ਇਹ ਟਮਾਟਰ ਦਾ ਬੂਟਾ ਹੈ। ਤੇ ਆਹ ਦੇਖੋ, ਇੱਥੇ ਤਾਂ ਪਾਣੀ ਦਾ ਸਾਧਨ ਵੀ ਨਹੀਂ, ਔਰ ਸਰਦੀਆਂ ਦੇ ਵਿੱਚ ਇਹ ਟਮਾਟਰ ਦਾ ਬੂਟਾ ਕਿੰਨਾ ਵਧੀਆ ਹੋ ਗਿਆ ਤੇ ਇਹਤੇ ਫਲ ਵੀ ਲੱਗਿਆ ਹੋਇਆ। ਆਹ ਦੇਖੋ, ਕਾਫੀ ਜ਼ਿਆਦਾ ਫਲ ਹੈ। ਤਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜੇ ਸਰਦੀ ਦੀਆਂ ਸਬਜ਼ੀਆਂ ਨੇ, ਉਹ ਕੋਈ ਵੀ ਕੱਚੇ ਤੋਂ ਕੱਚਾ ਖਿਲਾੜੀ ਵੀ ਲਗਾ ਲੂਗਾ। ਤੇ ਸਿਰਫ ਇਹਨਾਂ ਨੂੰ ਜ਼ਰੂਰਤ ਹੈ ਮਿੱਟੀ ਔਰ ਖਾਦ ਦੀ। ਤਾਂ ਇਸੇ ਤਰ੍ਹਾਂ ਤੁਸੀਂ ਗਰਮੀ ਦੀਆਂ ਸਬਜ਼ੀਆਂ ਵੀ ਲਗਾ ਸਕਦੇ ਹੋ, ਜੋ ਕਿ ਮੈਂ ਲਗਾ ਚੁੱਕੀ ਹਾਂ। ਕੁਝ ਕੁ ਸਬਜ਼ੀਆਂ ਬੀਜ ਤਿਆਰ ਕਰ ਰਹੀ ਹਾਂ। ਮੈਂ ਇੱਕ ਖਬਰ ਦੇ ਵਿੱਚ ਪੜ੍ਹਿਆ ਸੀ ਕਿ ਕਬੂਤਰਾਂ ਦੀ ਸੰਖਿਆ ਬਹੁਤ ਵੱਧ ਗਈ। ਉਹ ਦੇਖੋ, ਗੋਲੇ ਕਬੂਤਰ ਹੀ ਬੈਠੇ ਨੇ ਸਾਰੇ ਪਾਸੇ। ਇੱਧਰ ਆਹ ਘਰ ਤੇ ਉਹਦੇ ਖੁੜ ਗਏ, ਉਹ ਟੈਂਕੀ ਤੇ ਇੱਧਰ ਉਹ ਘਰ ਤੇ। ਤੇ ਬਾਕੀ ਇਹਨਾਂ ਦੀ ਸੰਖਿਆ ਬਹੁਤ ਵੱਧ ਗਈ। ਹੋਰ ਪੰਛੀ ਹਜੇ ਲੁਪਤ ਹੋ ਗਏ, ਉਹ ਨਹੀਂ ਦੇਖਣ ਨੂੰ ਮਿਲਦੇ। ਚਲੋ ਹੁਣ ਮੈਂ ਘਰ ਚੱਲਾਂ। ਸਰਦੀਆਂ ਸਰਦੀਆਂ ਮੈਂ ਸਵੇਰ ਦੀ ਸੈਰ ਲਈ ਬਾਹਰ ਨਹੀਂ ਆਈ। ਹੁਣ ਮੌਸਮ ਬਦਲ ਗਿਆ, ਸੋਚਿਆ ਹੁਣ ਫੇਰ ਸਵੇਰ ਦੀ ਸੈਰ ਸ਼ੁਰੂ ਕੀਤੀ ਜਾਵੇ। ਹਜੇ ਸ਼ੁਰੂਆਤੀ ਦਿਨਾਂ 'ਚ 15-20 ਮਿੰਟ ਦੀ ਸੈਰ ਬਹੁਤ ਆ, ਕਿਉਂਕਿ ਇੱਕਦਮ ਸੈਰ ਜ਼ਿਆਦਾ ਕਰੂੰਗੀ ਤਾਂ ਥਕਾਵਟ ਨੇ ਘੇਰ ਲੈਣਾ, ਔਰ ਥੋੜ੍ਹੇ ਥੋੜ੍ਹੇ ਟਾਈਮਿੰਗ ਵਧਾਉਂਗੀ ਤਾਂ ਉਹਦੇ ਨਾਲ ਕੋਈ ਅਸਰ ਨਹੀਂ ਹੋਣਾ। ਸਵੇਰ ਦੀ ਸੈਰ ਦਾ ਮੈਨੂੰ ਇੱਕ ਫਾਇਦਾ ਰਿਹਾ, ਹਮੇਸ਼ਾ ਮਾਈਂਡ ਫਰੈਸ਼ ਰਹਿੰਦਾ। ਘਰੇ ਬੈਠ ਕੇ ਨਾ ਦਿਮਾਗ 'ਚ 36 ਗੱਲਾਂ ਚੱਲਣ ਨਾਲੋਂ ਵਧੀਆ ਹੈ ਘਰ ਤੋਂ ਬਾਹਰ ਨਿਕਲੋ। ਔਰ ਦਿਨ ਦੇ ਵਿੱਚ ਨਹੀਂ ਨਿਕਲਿਆ ਜਾਂਦਾ, ਸਵੇਰੇ ਆਓ ਘਰ ਤੋਂ ਬਾਹਰ, ਹੈ ਨਾ, 15-20 ਮਿੰਟ ਲਈ ਆਪਣੇ ਲਈ ਆਓ। ਤੇ ਕੰਮ ਕਾਰ ਤਾਂ ਚੱਲੀ ਜਾਣੇ ਨੇ। ਤੇ ਹੁਣ ਮੈਂ ਬਣਾਵਾਂ ਘਰੇ ਜਾ ਕੇ ਦਾਲ। ਥੋੜ੍ਹੇ ਮੋਠ ਬਚ ਗਏ ਕਿਉਂਕਿ ਮੌਸਮ ਬਦਲ ਰਿਹਾ। ਮੋਠਾਂ ਦੀ ਦਾਲ ਸਿਰਫ ਗਰਮੀਆਂ, ਸੌਰੀ, ਸਰਦੀਆਂ 'ਚ ਹੀ ਵਧੀਆ ਲੱਗਦੀ ਆ, ਤਾਂ ਕਰਕੇ ਮੈਂ ਮੋਠਾਂ ਦੀ ਦਾਲ ਬਣਾਵਾਂ ਫਟਾਫਟ। ਔਰ ਦੇਖਾਂ sardar ji ਔਰ ਖੁਸ਼ੀ ਜਪਜੀ ਉੱਠ ਖੜੇ ਕਿ ਪਏ ਹੀ ਨਹੀਂ ਹਜੇ। ਲਓ ਜੀ, ਆਪਾਂ ਪਹੁੰਚ ਗਏ ਘਰ। ਇਹ ਤਾਂ ਸਨਾਟਾ ਹੀ ਪਿਆ। ਮੋਟੂ, ਮੋਟੂ, ਉਠੀਏ ਜਰਾ। ਨਾ ਜੀ ਨਾ, ਗੂੜ੍ਹੀ ਨੀਂਦ ਚ ਪਏ ਨੇ। ਕਸ਼ਮੀਤ, ਲਓ ਜੀ, ਉਹ ਵੀ ਲਾਈਟ ਲਾਈ ਪਈ ਆ। ਉੱਠੋ ਜਰਾ, ਸੁਬਾਹ ਹੋ ਗਈ। ਉਹ ਮਾਰਦੀ ਅੱਖਾਂ, ਕਹਿੰਦੀ ਆਉਣੀ ਆ। ਲਓ ਜੀ, ਆਪਾਂ ਆ ਗਏ ਛੱਤ ਤੇ। ਕਈ ਸਬਜ਼ੀਆਂ ਆਪਾਂ ਲਗਾ ਲਈਆਂ ਆ, ਦਿਖਾਉਂਦੇ ਆ ਤੁਹਾਨੂੰ ਇਸ video 'ਚ। ਆ ਦੇਖੋ ਜੀ, ਸਟ੍ਰਾਬੇਰੀ ਦਾ ਬੂਟਾ ਵੀ ਬਹੁਤ ਸੋਹਣਾ ਹੋ ਗਿਆ। ਮਲਚਿੰਗ ਇਹ ਤੇ ਕਰਤੀ ਸੀ। ਆ ਕੀ ਇੱਧਰ ਨੂੰ ਕਿਉਂ ਹੋ ਗਿਆ? ਇਹਨਾਂ ਦੇ ਜਿਹੜੇ ਫਲ ਨੇ, ਇਹਨਾਂ ਨੂੰ ਮਿੱਟੀ ਦੇ ਟੱਚ ਤੋਂ ਬਚਾਉਣਾ ਪੈਂਦਾ। ਤੇ ਆ ਦੇਖੋ, ਕਾਫੀ ਸਾਰਾ ਮਿੱਟੀ ਹਜੇ ਮੈਂ ਤਿਆਰ ਕਰ ਰਹੀ ਹਾਂ। ਤੇ ਹੁਣ ਮੈਂ ਆਈ ਸੀ ਟਮਾਟਰ ਤੋੜਨ। ਟਮਾਟਰ ਆ ਦੇਖੋ, ਬਹੁਤ ਪੱਕ ਗਏ। ਤੇ ਟਮਾਟਰ ਤੋੜ ਲਈਏ ਤੇ ਫਲ ਇਹ ਤੇ ਲੱਗਦਾ ਜਾ ਰਿਹਾ। ਮੈਨੂੰ ਲੱਗਦਾ ਟਮਾਟਰਾਂ ਵਾਲੇ ਥੈਲੇ ਇਸ ਵਾਰ ਖਾਲੀ ਹਜੇ ਨਹੀਂ ਹੋਣੇ। ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਸਬਜ਼ੀਆਂ ਤੱਕ ਮਤਲਬ ਹੈ। ਉਹ ਕਿੰਨੀ ਸੋਹਣੀ ਚਿੜੀ ਬੈਠੀ ਹੈ ਬਾਹਰ। ਉਹ ਦੇਖੋ ਗਾਇਸ, ਲਾਈਟ ਯੈਲੋ ਪੈਰਟ।
ਉਹ ਚਲੀ ਗਈ, ਕਿੰਨੀ ਸੋਹਣੀ ਆ, ਪੈਰਟ ਗ੍ਰੀਨ, ਬਰਾਊਨ, ਕਈ ਸ਼ੇਡ ਨੇ। ਤੇ ਆ ਮੈਂ ਕੱਲ ਧਨੀਆ ਲਗਾਇਆ ਸੀ ਤੇ ਇਹਨਾਂ ਦੋਨਾਂ 'ਚ ਧਨੀਆ, ਥੋੜੇ ਬੀਜ ਬਚ ਗਏ। ਮੈਂ ਕਿਹਾ ਚਲੋ ਇਹ ਫਾਲਤੂ ਮੇਰੇ ਕੋਲ ਟੱਪ ਆ, ਇਹਨੂੰ ਇੱਧਰ ਕਰ ਲਿਆ। ਤੇ ਇਸੇ ਤਰ੍ਹਾਂ ਪਾਥੀਆਂ ਦੀ ਖਾਦ ਵੀ ਤਿਆਰ ਹੋ ਰਹੀ ਆ। ਬਹੁਤ ਗੱਲਾਂ ਨੇ। ਚਲੋ ਹੁਣ ਮੈਂ ਟਮਾਟਰ ਤੋੜਾਂ। ਲਓ ਗਾਇਸ, ਟਮਾਟਰ ਤੋੜ ਲਏ। ਇਹ ਸਿਰਫ 60% ਮਿੱਟੀ ਔਰ 40% ਪਾਥੀਆਂ ਦੀ ਖਾਦ ਦੇ ਵਿੱਚ ਲਗਾਏ ਨੇ ਔਰ ਇੱਕ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ, ਮੈਨੂੰ ਫਰੂਟਿੰਗ ਵਧੀਆ ਮਿਲ ਰਹੀ ਆ। ਤੇ ਇਸ ਤਰ੍ਹਾਂ ਦੀ ਕਈ ਸਬਜ਼ੀਆਂ ਨੇ ਜਿਹੜੀਆਂ ਹੋਰ ਵੀ ਮੈਂ ਛੱਤ ਤੇ ਲਗਾਈਆਂ ਹੋਈਆਂ ਨੇ ਤੇ ਉਹਨਾਂ ਤੋਂ ਵਧੀਆ ਰਿਜ਼ਲਟ ਮੈਨੂੰ ਕਈ ਸਾਲਾਂ ਤੋਂ ਮਿਲ ਰਿਹਾ। ਜ਼ਿਆਦਾਤਰ ਮੈਂ 2 ਸਾਲਾਂ ਤੋਂ ਜ਼ਿਆਦਾ ਮਿਹਨਤ ਕਰ ਰਹੀ ਹਾਂ ਔਰ ਸਬਜ਼ੀਆਂ ਵਧਾ ਰਹੀ ਹਾਂ। ਔਰ ਹੁਣ ਮੈਂ ਲਗਾਉਣੇ ਨੇ ਫਲਾਂ ਵਾਲੇ ਬੂਟੇ। ਹਜੇ ਨਹੀਂ ਲਗਾਉਂਦੀ ਕਿਉਂਕਿ ਮੇਰੇ ਕੋਲ ਕਮੀ ਹੈ ਗਮਲਿਆਂ ਦੀ ਔਰ ਮਿੱਟੀ ਦੀ। ਪਹਿਲਾਂ ਉਹਨਾਂ ਦਾ ਹੀਲਾ ਕਰਾਂ ਔਰ ਬਰਸਾਤ ਦੇ ਦਿਨਾਂ ਵਿੱਚ ਫਲਾਂ ਵਾਲੇ ਬੂਟੇ ਲਗਾਉਣੇ ਵੀ ਸ਼ੁਰੂ ਕਰਨੇ ਆ। ਫਿਲਹਾਲ ਆਪਾਂ ਸਬਜ਼ੀਆਂ ਦਾ ਆਨੰਦ ਲਈਏ। ਲਓ ਗਾਇਜ਼, ਅੱਜ ਦਿਨ ਦੇ ਵਿੱਚ ਤਾਂ ਅਸੀਂ ਰੰਗਾਂ ਵਗੈਰਾ ਨਾਲ ਹੋਲੀ ਨਹੀਂ ਖੇਡਦੇ। ਸਾਡੀ ਹੋਲੀ ਨਾਰਮਲ ਹੁੰਦੀ ਆ, ਕੁਝ ਖਾ ਲਓ ਪੀ ਲਓ ਬਸ ਠੀਕ ਹੈ। ਤੇ ਕਲਰ ਵਗੈਰਾ ਅਸੀਂ ਨਹੀਂ ਲਗਾਉਂਦੇ ਹੋਲੀ ਨੂੰ। ਬਾਕੀ ਸਾਈਕਲ ਦੇ ਪੈਂਚਰੇ ਲਗਵਾ ਕੇ ਲੈ ਆਏ, ਹੁਣ ਇਹਨਾਂ ਨੇ ਬਾਹਰ ਸਾਈਕਲ ਚਲਾਉਣੀ ਆ।
ਆਪ ਪਤਾ ਕੀ ਕਹਿੰਦੀ? ਕਹਿੰਦੀ ਝੂਠ।
ਲੈ
ਇਸ ਵਾਰ ਪਹਿਲੀ ਵਾਰ ਮੈਂ ਨਹੀਂ ਖੇਡੀ ਹੋਲੀ।
ਫਿਰ ਠੀਕ ਹੈ, ਮੈਂ ਤਾਂ ਨਹੀਂ ਖੇਡਦੀ,
ਪਿਛਲੇ ਸਾਲ ਤਾਂ ਖੇਡੀ ਸੀ ਮੈਂ।
ਹਾਂ, ਅਸੀਂ ਤਾਂ ਕਹਿੰਦੇ।
ਪਰ ਤੂੰ ਖੇਡੀ ਸੀ, ਮੈਂ ਆਪਣੀ ਗੱਲ ਕਰ ਰਹੀ।
ਇਸ ਵਾਰ I am so sad.
ਖੁਸ਼ੀ ਨੂੰ ਹੋਲੀ ਖੇਡਣ ਨੂੰ ਇਸ ਵਾਰ ਕੋਈ ਨਹੀਂ ਮਿਲਿਆ ਮੈਨੂੰ। ਮੈਂ ਕਲਰ ਵਗੈਰਾ ਤੋਂ ਚੱਲਦੀ ਹਾਂ ਕਿਉਂਕਿ ਅੱਜ ਕੱਲ ਕਲਰ ਵੀ ਕੈਮੀਕਲ ਵਾਲੇ ਨੇ। ਤੇ ਜਪ ਜੀ ਨੂੰ ਅਸੀਂ ਆਦਤ ਨਹੀਂ ਪਾ ਰਹੇ, ਗੁਗਲੋ ਮੁਗਲੋ ਜੀ ਨੂੰ, ਹਨਾ ਜਪੂ?
ਪਿਛਲੇ ਸਾਲ ਜਪਜੀ ਦੇ ਆਟਾ ਲਾਇਆ ਸੀਗਾ ਗੱਲਾਂ ਤੇ।
ਹਾਂ, ਆਟਾ ਲਗਾਇਆ ਸੀ ਹਨਾ, ਆਟੇ ਦਾ ਵਾਈਟ ਕਲਰ ਬਣਾਇਆ ਸੀ ਜਪੂ। ਹੁਣ ਇਹ ਬਾਹਰ ਸਾਈਕਲ ਚਲਾਉਣ ਚੱਲੀ ਆਪਣੇ ਪਾਪਾ ਨਾਲ। ਗਾਇਜ਼, ਅੱਜ ਅਸੀਂ ਰਜਾਈਆਂ ਤਾਂ ਰੱਖਤੀਆਂ ਤੇ ਰਜਾਈਆਂ ਦੇ ਨਾਲ ਨਾਲ ਇਹ ਹੈਗਾ 6 ਪੈਕ ਵਾਲਾ, ਉਹ 6 ਪੈਕ ਵਾਲਾ ਨਾ, ਤੇ sardar ji ਹੁਣ ਇਹ ਤੇ ਐਕਸਰਸਾਈਜ਼ ਕਰਿਆ ਕਰਨਗੇ।
ਚੱਲ ਵੀ ਆ।
ਚਲੋ ਬਾਏ ਗਾਇਜ਼।
ਕੱਲ ਤੋਂ ਸਵੇਰ 5 ਵਜੇ
ਅੱਛਾ, ਉਹ ਤਾਂ 5, ਅੱਛਾ 5 ਵਜੇ ਤਾਂ ਦੇਖਦੇ ਆ।
ਮੈਂ ਵੀ ਨਾਲ।
ਮੋਟੂ ਗੱਲ ਸੁਣਿਓ, ਇੰਨਾ ਟਾਈਮ ਠੀਕ ਹੈ, ਜਾਓ ਬਸ ਇੱਕ ਉੱਥੇ ਫੋਟੋ ਵਧੀਆ ਹੀ ਖਿੱਚ ਲਿਆਇਓ। ਓਕੇ।
ਆਹ ਦੇਖੋ ਜੀ, ਸਾਈਕਲਿੰਗ ਕਰਨ ਲੱਗੇ ਹੋਏ ਨੇ। ਮੌਸਮ ਬਹੁਤ ਅੱਛਾ ਹੋਇਆ ਹੋਇਆ।
ਇੱਥੇ ਕਿਵੇਂ? ਅੱਗੇ ਵੀ ਦੇਖ ਲਓ। ਰਾਈਟ ਕੀ ਰਾਈਟ?
ਰਾਈਟ ਚੱਲੀ ਸੀਗੀ ਉਹ।
ਓ ਰਾਈਟ। ਮੈਨੂੰ ਪਿੱਛੇ ਬਿਠਾ ਕੇ ਲੈ ਜਾ, ਲੈ ਜਾ, ਦੇਖੀ ਹੈ, ਲੈ ਜਾ ਜੱਪੂ। ਖੜ ਜਾ, ਮੈਂ ਆਨੀ ਆ।
ਮੋੜ ਜਪ ਜੀ। ਆ ਜਾ।
ਗਾਇਸ, ਬਾਹਰ ਪੈ ਰਿਹਾ ਮੀਂਹ। ਵਾਓ, ਠੰਡੀ ਠੰਡੀ ਚੱਲ ਪਈ ਹਵਾ। ਅੱਜ ਅਸੀਂ ਰੀਪੋਟਿੰਗ ਕੀਤੀ ਸੀ। ਵਾਹ, ਪਿਆਰੀ ਪਿਆਰੀ ਮਿੱਟੀ ਦੀ, ਪਿਆਰੀ ਪਿਆਰੀ ਮਿੱਟੀ ਦੀ ਖੁਸ਼ਬੂ। ਸੌਰੀ, ਕਈ ਵਾਰ ਤਾਂ ਕੋਈ ਹੋਰ ਸ਼ਬਦ ਬੋਲੇ ਜਾਂਦੇ ਨੇ, ਊਟ ਪਟਾਂਗ ਹੋ ਜਾਂਦੇ ਨੇ। ਅੱਜ ਮੈਂ ਰੀਪੋਟਿੰਗ ਕੀਤੀ, ਕਈ ਗਮਲੇ 'ਚ ਮਿੱਟੀ ਤੇ ਖਾਦ ਮਿਲਾਈ ਤੇ ਹੁਣ ਮੀਂਹ ਆ ਗਿਆ। ਚਲੋ ਵਧੀਆ। ਲੌਕ ਲਗਾ ਦਈਏ, ਸ਼ਾਇਦ ਦੋਜੀ ਨਾ ਆਵੇ। 10 ਵੱਜਣ ਵਾਲੇ ਤਾਂ ਹੋ ਗਏ। ਲਾਈਟਾਂ ਵਗੈਰਾ ਬਾਹਰਲੀਆਂ ਕਰੀਏ ਬੰਦ। ਇਹ ਲਗਾਈਏ ਛੁਟਕੀ ਰਾਣੀ ਵੀ ਵਿਹਲੀ ਹੋ ਗਈ। ਜੱਪੂ ਦੇ, ਜਪਜੀ ਦੇ ਤੁਹਾਨੂੰ ਚੁੰਡੀਆਂ ਦਿਖਾਣੀਆਂ ਕਈ ਦਿਨ ਨਾ, ਚੁੰਡੀਆਂ ਨਹੀਂ, ਸੌਰੀ, ਗੁੱਤਾਂ ਕਰਦੀਆਂ ਜਪਜੀ ਦੇ, ਬੜੀ ਸੋਹਣੀ ਲੱਗਦੀ ਆ। ਜਪਜੀ, ਉਰੇ ਆਈ।
ਦਿਖਾਈ ਪੁੱਤ, ਗਾਇਸ ਨੂੰ ਪੁੱਤ ਦਿਖਾ ਦੇ।
ਬਹੁਤ ਸੋਹਣੀ ਲੱਗਦੀ ਆ ਜਪਜੀ ਦੇ ਗੁੱਤ। ਜੱਪੂ, ਉਰੇ ਆ।
ਦਿਖਾ ਦੇ।
ਸੁਣਦੀ ਨਹੀਂ, ਕੰਬਲ ਚ ਲੁੱਕ ਗਈ। ਏ ਜਪਜੀ।
ਦਿਖਾ ਦੇ।
ਪਲੀਜ਼ ਦਿਖਾ ਦੇ ਦੋ ਗੁੱਤਾਂ।
ਦਿਖਾ ਦੇ।
ਬੈਠਾ ਹੋਈ, ਬੈਠਾ।
ਬੈਠ ਕੇ ਦਿਖਾ ਦੇ।
ਇਹ ਦਿਖਾ ਦੇ ਚਿੜੀ ਦੋਨੋਂ ਗੁੱਤਾਂ।
ਇੱਕ ਨੂੰ ਥੋੜੀ ਦਿਖਣਗੇ।
ਇਹ ਆਰਾਮ ਨਾਲ ਦੋ ਗੁੱਤਾਂ ਕਰਾ ਲੈਂਦੀ ਆ। ਜਪਜੀ ਦੇ ਵਾਲ ਬਹੁਤ ਵੱਡੇ ਹੋ ਜਾਣਗੇ। ਆ ਦੇਖੋ ਗਾਇਸ, ਪੁੱਠੀਆਂ ਗੁੱਤਾਂ ਦੋ। ਉਧਰ ਨੂੰ, ਉਧਰ ਨੂੰ ਦੇਖਿਓ ਸ਼ੀਸ਼ੇ, ਉਧਰ ਨੂੰ। ਨਹੀਂ ਨਹੀਂ, ਉਧਰ ਤੱਕ। ਹਾਂ, ਏਦਾਂ ਦੇਖੋ ਗਾਇਸ, ਇਹਦੀ ਪਿਆਰੀਆਂ ਪਿਆਰੀਆਂ ਪੋਨੀਆਂ। ਨੋ ਨੋ ਗੁੱਗੂ।
ਠੰਡ ਹੋ ਗਈ।
ਗਾਇਸ, ਮੀਂਹ ਪੈ ਰਿਹਾ ਬਾਹਰ, ਸ਼ਾਇਦ ਰਾਤ ਹੋ ਗਈ। ਦੋਜੀ ਵੀ ਨਹੀਂ ਸਾਡਾ ਆਇਆ, ਲੇਟ ਹੋ ਗਿਆ। ਖੁਸ਼ੀ ਦੇ ਵਿਚਾਰੇ ਦੇ ਨਾ ਰੂਮ ਦਾ ਪਲੱਗ ਖਰਾਬ ਹੋ ਗਿਆ। ਇਹ ਵਿਚਾਰੀ ਜਿਹੜੀ ਟਾਂਡੀਆਂ ਲਗਾ ਕੇ ਸੌਂਦੀ ਹੈ, ਇਹਦੇ ਬੱਲਬ, ਇਹਦੇ ਕਮਰੇ 'ਚ ਜ਼ੀਰੋ ਤੋਂ ਬੱਲਬ ਨਹੀਂ। ਤੇ ਫਿਰ ਨਾ ਪ੍ਰੋਜੈਕਟ ਲਾਇਆ ਕਿ ਪਲੱਗ ਖਰਾਬ ਹੈ। ਆ ਜਿਹੜਾ ਐਕਸਟੈਂਸ਼ਨ ਕੀ ਬੋਲਦੇ, ਐਕਸਟੈਂਸ਼ਨ ਬੋਲਦੇ ਆ ਨਾ, ਆ ਜਿਹੜਾ ਮਲਟੀ ਪਲੱਗਾਂ ਵਾਲਾ ਇਹ ਲਗਾਇਆ, ਗੇਟ ਦੇ ਨੀਚੇ ਹੀ ਤਾਰ ਕੱਢ ਕੇ ਬਾਹਰ ਫਿੱਟ ਕੀਤਾ। ਇਹਦਾ ਕੰਮ ਚੱਲਦਾ ਕੀਤਾ ਹਨਾ ਕਿ ਚਲੋ, ਕਿਉਂਕਿ ਅੱਜ ਹਨੇਰੀ ਤੂਫਾਨ ਦਾ ਨਹੀਂ ਪਤਾ ਹੁੰਦਾ ਕਦੋਂ ਆ ਜਾਵੇ। ਵੈਸੇ ਵੀ ਰਾਤ ਕਹਿੰਦੀ ਮੈਂ ਕੋਈ ਡਰਾਵਣੀ ਫਿਲਮ ਦੇਖ ਲਈ, ਅੱਧੀ ਰਾਤ ਤੱਕ ਡਰੀ ਗਈ ਆ।
ਰੀਲ ਦੇਖੀ ਸੀ।
ਹਾਂ, ਰੀਲ ਜੋ ਵੀ ਆ, ਉਹਨੇ ਦੇਖ ਲਈ ਰਾਤ ਡਰਾਵਣੀ ਔਰ ਡਰੀ। ਮੈਂ ਕਿਹਾ ਚੱਲ ਠੀਕ ਹੈ। ਤੇ ਹੁਣ ਅਸੀਂ ਪੀਏ ਦੁੱਧ ਪਾਣੀ, ਦੋਜੀ ਦੇਖੋ ਤੇ ਮਿਲਦੇ ਆ ਫਿਰ ਅਗਲੇ ਬਲੌਗ 'ਚ। ਸਾਰਿਆਂ ਨੂੰ happy Holi, happy Holi ਮਹੱਲਾ ਜੀ, ਮੁਬਾਰਕਾਂ ਹੋਣ, ਰਾਜੀ ਖੁਸ਼ੀ ਰਹੋ। Please like, comment, share and subscribe. Thank you.